ਹੜ ਦੀ ਮਾਰ ਹਿਟਾਏ ਪੰਜਾਬ ਦੀ ਹੁਣ ਤੱਕ ਦੀ ਸਭ ਤੋਂ ਭਾਵੁਕ ਤੇ ਖਤਰਨਾਕ ਤਸਵੀਰ ਸਾਹਮਣੇ ਆਈ ਹੈ ਕਿਸਾਨ ਦਾ ਘਰ ਟਰੈਕਟਰ ਤੇ ਹੋਰ ਕੀਮਤੀ ਸਮਾਨ ਜਿਹੜਾ ਮਿੰਟਾਂ ਦੇ ਵਿੱਚ ਪਾਣੀ ਦੇ ਵਿੱਚ ਕਿਸ਼ਤੀ ਦੇ ਵਾਂਗ ਰੁੜ ਗਿਆ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਟਰੈਕਟਰ ਪਾਣੀ ਦੇ ਵਿੱਚ ਰੁੜਿਆ ਜਾ ਰਿਹਾ ਜੋ ਕਿ ਦੇਖਣ ਦੇ ਵਿੱਚ ਲਿਫਾਫੇ ਦੀ ਤਰ੍ਹਾਂ ਲੱਗਦਾ ਹੈ ਤੇ ਘਰ ਦੀ ਤਸਵੀਰ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਘਰ ਜਿਹੜਾ ਉਹ ਪਾਣੀ ਦੇ ਵਿੱਚ ਰੁੜ ਚੁੱਕਾ ਹੈ ਪਰ ਘਰ ਦਾ ਕੁਝ ਹਿੱਸਾ ਜਿਹੜਾ ਉਸੇ ਜਗ੍ਹਾ ਤੇ ਖੜਾ ਹੈ ਇਸ ਮੁਸ਼ਕਿਲ ਘੜੀ ਦੇ ਵਿੱਚ ਵੀ ਬਜ਼ੁਰਗ ਕਿਸਾਨ ਚੜਦੀ ਕਲਾ ਦੇ ਵਿੱਚ ਹੈ ਜਿਸ ਦਾ ਕਹਿਣਾ ਹੈ ਕਿ ਹਰੀਕੇ ਹੈਡ ਤੋਂ ਇੰਨਾ ਜ਼ਿਆਦਾ ਪਾਣੀ ਛੱਡਿਆ ਗਿਆ ਕਿ ਉਹਨਾਂ ਨੂੰ ਨਿਕਲਣ ਦਾ ਮੌਕਾ ਹੀ ਨਹੀਂ ਮਿਲਿਆ ਤੇ ਸਾਰਾ ਸਮਾਨ ਡੰਗਰ ਪਸ਼ੂ ਪਾਣੀ ਦੇ ਵਿੱਚ ਰੁੜ ਗਏ ਅੱਗੇ ਬੋਲਦੇ ਹੋਏ ਕਿਸਾਨ ਨੇ ਕਿਹਾ ਕਿ ਇਸ ਨੁਕਸਾਨ ਨੂੰ ਕੋਈ ਨਹੀਂ ਰੋਕ ਸਕਦਾ ਜੋ ਕੁਦਰਤ ਦੀ ਮਰਜ਼ੀ ਹੈ ਤਾ ਬਜ਼ੁਰਗ ਕਿਸਾਨ ਇਨਾ ਨੁਕਸਾਨ ਹੋਣ ਤੋਂ ਬਾਅਦ ਵੀ ਚੜ੍ਹਦੀ ਕਲਾ ਦੇ ਵਿੱਚ ਹੈ ਜੋ ਕਿ ਤਰਨਤਾਰਨ ਦੇ ਕਸਬਾ ਹਰੀਕੇ ਸਤਲੁਜ ਦਰਿਆ ਦੇ ਨੇੜੇਲੇ ਪਿੰਡ ਗਟਾ ਬਾਦਸ਼ਾਹ ਦਾ ਰਹਿਣ ਵਾਲਾ ਤੇ ਉਸ ਦੇ ਵੱਲੋਂ ਹੁਣ ਸਹਾਇਤਾ ਦੀ ਅਪੀਲ ਕੀਤੀ ਗਈ ਹੈ ਅੰਮ੍ਰਿਤ ਰਾਜੀ ਜੋਤਰਾ ਸਾਹਿਬ ਲਈ ਇਹਦੇ 500 ਏਕੜ ਜ਼ਮੀਨ ਗਟਾ ਬਾਦਸ਼ਾਹ ਦੀ ਤੇ ਸਾਡੇ ਪਰਿਵਾਰ ਦੀ ਜ਼ਮੀਨ 50 ਕਿੱਲੇ ਆ ਵੀ ਜਿਹੜੀ ਐਸਲੇ ਰੋੜ ਖੱਪ ਗਈ ਦਰਿਆ ਹੀ ਪੈ ਗਿਆ ਜੀ ਬਹੁਤ ਵੱਡਾ ਨੁਕਸਾਨ ਹੋ ਗਿਆ ਇਹ ਕੋਈ ਗੱਲ ਕਰਨ ਵਾਲੀ ਨਹੀਂ ਕਿ ਵੀ ਜਿਹੜਾ ਹਲੇ ਤੁਹਾਨੂੰ ਦੁੱਖ ਦਸਿਏ ਵੀ ਸਾਰੀ ਜ਼ਮੀਨ ਵੀ ਰੁੜ ਗਈ ਘਰ ਵੀ ਸਾਰੇ ਰੁੜ ਗਏ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ ਤੇ ਪਾਣੀ ਕੋਈ ਸਮਾਨ ਕੱਢਣ ਦਾ ਜਾਂ ਕੋਈ ਕਿਸੇ ਤਰ੍ਹਾਂੋਂ ਭੱਜਣ ਦਾ ਕੋਈ ਮੌਕਾ ਹੀ ਨਹੀਂ ਮਿਲਿਆ ਪਾਣੀ ਇੰਨਾ ਹਰੇਕੇ ਵਰਸ ਤੋਂ ਛੱਡਿਆ ਗਿਆ ਇਹ ਘੇਰੇ ਗਏ ਜਾਨ ਜੰਦ ਭਿਆਨੇ ਮਾਲ ਛੱਡ ਕੇ ਰਸੇ ਵੱਢ ਕੇ ਮਾਲ ਮੁੰਡੇ ਲਿਆਂਦੇ ਕਰਨ ਵਾਲੇ ਉਹਨਾਂ ਨੇ ਕੱਢਤਾ ਸਾਡਾ ਐਵੇਂ ਜਿਹੜਾ ਝੂਠ ਨਹੀਂ ਮਾਰਨਾ ਜਿਹੜੀ ਛੇ ਸਾਡੇ ਕੋਲ ਹੈਗੀ ਅਸੀਂ ਕਿਉਂ ਉਹਨੂੰ ਮਾਰ ਗਏ ਜਿਹੜੀ ਛੇ ਨਹੀਂ ਰਹੀ ਉਹ ਅਸੀਂ ਤੁਹਾਨੂੰ ਦੱਸਾਂਗੇ ਇਹ ਕਿਉਂ ਜੀ ਪੈੜੀ ਦਾ ਦੇ ਇਹਲੇ ਸੰਦਾਂ ਦਾ ਸਾਰਾ ਸਾਡਾ ਰੁੜ ਗਏ ਨੇ ਦੋ ਟਰੈਕਟਰ ਸੀ ਸਾਡੇ ਉੱਥੇ ਉਹ ਵੀ ਰੁੜ ਗਏ ਨੇ ਦੋ ਟਰਾਲੀਆਂ ਉਹ ਵੀ ਰੁੜ ਗਈਆਂ ਤਰੀਆਂ ਸੰਦ ਜੋ ਗੱਲ ਕਹਦੀ ਵੀ ਜੋ ਘਰੇਲੂ ਸਮਾਨ ਹੁੰਦਾ ਸਾਰਾ ਰੁੜ ਗਿਆ ਟੀਵੀ ਫ੍ਰੀਜਾਂ ਜਨਰੇਟਰ ਸੰਤਿਆਰ ਉਹ ਵੀ ਰੁੜ ਗਏ ਨੇ ਤੇ ਇਹ ਵੱਡਾ ਨੁਕਸਾਨ ਹੋ ਗਿਆ ਸਾਡੀ ਕੋਈ ਕੀਤੀ ਜੇ ਚਲੋ ਜੀ ਗਾਂ ਪਰਿਵਾਰ ਰੋਟੀ ਖਾਂਦਾ ਰਹਿ ਜੀ ਬਦਲ ਤਾਂ ਇੰਨੀ ਬੇਨਤੀ ਔਰ ਪਤਵਾਰ ਔਰ ਕੀ ਕਿਹੜੀ ਫਸਲ ਤੁਸੀਂ ਵਿਜੀ ਕਿਉਂ ਨਾ ਲਾਇਆ ਜੀ ਪੱਠੇ ਉੱਥਾ ਝੋਨਾ ਮੱਕਈ ਸਾਰਾ ਫਸਲ ਸੰਸਣ ਸੋਈ ਕਮਾਦ ਵੀ ਲਾਇਆ ਤੇ ਸਾਰਾ ਕੋਈ ਸ਼ਹਿਦ ਹੀ ਨਹੀਂ ਨਾ ਕੋਈ ਚੈ ਰਹਿ ਗਈ ਇੱਥੇ ਆਉਣੇ ਆ ਦੇ ਵੇਖ ਕੇ ਬੰਦ ਕੇ ਮੁਰਜ ਜਾਂਦੇ ਆ ਮਨ ਵਜਰ ਹੋ ਜਾਂਦਾ ਜੀ ਕਰਦਾ ਨਹੀਂ ਆਉਣ ਤੇ ਜਦੋਂ ਆਈ ਤਾਂ ਵੇਣੇ ਜਮੀਨ ਨਾਲ ਤੇ ਬੜਾ ਦੁੱਖ ਹੁੰਦਾ ਤੇ ਕੋਈ ਪਤਾ ਨਹੀਂ ਲੱਗਾ ਕਿਧਰ ਟਰੈਕਟਰ ਨਹੀਂ ਜੀ ਕੋਈ ਪਤਾ ਨਹੀਂ ਲੱਗਾ ਜੇ ਤੱਕ ਅਸੀਂ ਸਭ ਬੜੇ ਲੋਕਾਂ ਨੂੰ ਫੋਨ ਫਾਣ ਵੀ ਕੀਤੇ ਨੇ ਵੀ ਜੇ ਸਾਡਾ ਚਲੋ ਲੱਭ ਜੇ ਮਾੜਾ ਮਟਾਂ ਦੇ ਅਸੀਂ ਆਪ ਦਾ ਕਰ ਲਾਂਗੇ ਨਹੀਂ ਕਿਉਂਕਿ ਇਹਨੂੰ ਦੱਸਿਆ ਨਾ ਕਿ ਕਿਰਪਾ ਲੱਗਾ ਨਾ ਟਰਾਲੀਆਂ ਦਾ ਹੀ ਪਤਾ ਲੱਗਾ ਸਾਨੂੰ ਨਾ ਕਿਸੇ ਕੋਈ ਸੰਦ ਦਾ ਵੀ ਨਹੀਂ ਲੱਗਾ ਪਤਾ ਜੀ ਹਾਂਜੀ ਸਾਰੇ ਦਰਿਆ ਮੁੱਦਾ ਹੋ ਗਏ ਨੇ ਨੇ ਹੋਰ ਕੀ ਤੁਹਾਨੂੰ ਜੀ ਕਰ ਕਿਸੇ ਨੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ ਜੀ ਆਹ ਫੋਨ ਨੰਬਰ ਦੱਸਦੇ ਹਾਂ ਜੀ 98144 ਹਾਂਜੀ 42483 ਇੱਕ ਵਾਰੀ ਦੁਬਾਰਾ ਰਿਪੀਟ ਕਰਦੇ ਹਾਂ 98144 ਹਾਂਜੀ 42483 ਇਹ ਆਦਾ ਹੀ ਹੈ ਨਾ ਹਾਂਜੀ ਆਪਦਾ ਜੀ ਹਰ ਸਿੰਘ ਦਾ ਇਹ ਮੇਰਾ ਨਾਮ ਹਰਪੀ ਸਿੰਘ ਆ ਜੀ ਕਹਿੰਦੇ ਆਪਣਾ ਗੱਟਾ ਬਾਸ਼ਾ ਦਾ ਹਾਂਜੀ ਤੇ ਆਪਣੀ ਸਾਰੀ ਜ਼ਮੀਨ ਜਿਹੜੀ ਹੈਗੀ ਦਰਿਆ ਦੇ ਵਿੱਚ ਸੀ ਫਾਰਮ ਜੋ ਵੀ ਆਪਣੀ ਮਰਜਾ گاਵਾ ਸਾਰਾ ਕੁਝ ਇੱਥੇ ਸੀ ਤੇ ਉਹ 23 ਚ ਬਹੁਤ ਜਿਆਦਾ ਆਪਣੇ ਧੱਕਾ ਉਹ ਜਿਹੜਾ ਨਹੀਂ ਹੋਂ ਤੱਕ ਸੰਭਿਆ ਗਿਆ ਮਸਾਂ ਕਰਕੇ ਸੀ ਜ਼ਮੀਨਾਂ ਬਣਾਈਆਂ ਫਿਰ ਇੱਕ ਵਾਰ ਤੇ ਉਹ ਪੱਤੀ ਚਾ ਕੇ ਫਿਰ ਤਬਾਹ ਹੋ ਗਈਆਂ ਸਾਰੀਆਂ ਤਬਾਹ ਚਲੋ ਹੋ ਗਈਆਂ ਆਪਣਾ ਘਰ-ਬਾਰ ਵੀ ਸਾਰਾ ਕੁਝ ਆਪਣਾ ਢਾਢਰੀ ਹੋ ਗਿਆ ਤੇ ਜਿਹੜੇ ਜਿੰਨੇ ਵੀ ਸਾਹ ਤਾਂ ਸੀ ਅੱਖਾਂ ਸਾਹਮਣੇ ਰੁੱਟਦੇ ਵੇਖਿਆ ਜੀ ਠੀਕ ਆ ਜੀ ਉੱਥੇ ਸਾਡੀ ਪੇਸ਼ ਨਹੀਂ ਗਈ ਕੋਈ ਉਹਨਾਂ ਨੂੰ ਸੰਭਾਲਣ ਦੀ ਤੇ ਮੜ ਕੇ ਕੋਈ ਆਪ ਵੈਸੇ ਤਾਂ ਵੀਰ ਬਾਗੀ ਜਿਹੜਾ ਸਿੰਗਰ ਆ ਉਹ ਵੀ ਆਇਆ ਸੀ ਉਹ ਵੀ ਵੇਖ ਕੇ ਗਿਆ ਸੀ ਉਹ ਕਹਿੰਦਾ ਸੀ ਅਸੀਂ ਇਹ ਵੇਖ ਲਈਨੇ ਜੀ ਆਪਣੇ ਤੋਂ ਕੁਝ ਹੁੰਦਾ ਹੋਵੇ ਆਪ ਕੱਢ ਦੇਣੀ ਟਰੈਕਟਰ ਉਦੋਂ ਹਜੇ ਮਿਲ ਕੇ ਸਹੀ ਸलाम ਸਿੰਘ ਤੇ ਪਰ ਉਹ ਕਹਿੰਦੇ ਨਹੀਂ ਇਹ ਨਿਕਲਣੀ ਜੀ ਤੁਸੀਂ ਕੱਢ ਸਕਦੇ ਹੋ ਤੁਸੀਂ ਸੇਵਾ ਕਰਦਾਂਗੇ ਪੈਸਿਆਂ ਦੀ ਤੁਸੀਂ ਕੱਢ ਸਕਦੇ ਕੱਢ ਲਓ ਪਰ ਉਹ ਨਿਕਲਦਾ ਨਹੀਂ ਸੀ ਕੇ ਪਾਸੋਂ ਤੇ ਉਧਰਲੇ ਬੰਨਿਓ ਆਪਣੇ ਅੰਮ੍ਰਿਤਸਰ ਪਰ ਲੜਾ ਕੈਂਪ ਲੱਗਿਆ ਵਾ ਉਹਨਾਂ ਨੇ ਵੀ ਮੈਨੂੰ ਫੋਨ ਕੀਤਾ ਸੀ ਸਾਰਾ ਕੁਝ ਦਿਖਾਇਆ ਉਹਨਾਂ ਨੂੰ ਵੀ ਉਹ ਕਹਿੰਦੇ ਸੀ ਚਲੋ ਕੁਝ ਕਰਾਂਗੇ ਬਾਕੀ ਇੱਥੇ ਆਏ ਨਹੀਂ ਬਾਅਦ ਵਿੱਚ ਤੇ ਬਾਕੀ ਉਹਨਾਂ ਨੇ ਬੇਨਤੀ ਜੇ ਵੀ ਆ ਕੇ ਕਰ ਸਕਦੇ ਨੇ ਬੇਸ਼ੱਕ ਕੋਈ ਮਦਦ ਕਰ ਸਕਦੇ ਨੇ ਆ ਕੇ ਕਰਨਾ ਤੇ ਬਾਕੀ ਜੋ ਵੀ ਆਪਣਾ ਟਰੈਕਟਰ ਸੰਦ ਵਗੈਰਾ ਰੁੜਿਆ ਵਾ ਕਿਹੜਾ ਟਰੈਕਟਰ ਕੜਾ ਹੈ ਆਹ ਕੋਲ ਸੋਨਾਲਿਕਾ ਟਰੈਕਟਰ ਇੱਕ ਫਾਰਮ ਟਰੈਕ ਸੀ ਆਪਣੇ ਹੈਗੇ ਤੇ ਬਾਰਾ ਸਿੰਘ ਜੀ ਉਹਨਾਂ ਦਾ ਸੀ ਤੇ ਇਹਨਾਂ ਦਾ ਜਿਹੜਾ ਸ਼ੈੱਡ ਸੀ ਉਹ ਵੀ ਬਹੁਤ ਤਗੜਾ ਮਰਕੇ ਤੇ 40 ਡੰਗਰ ਹੋਣਗੇ ਘੱਟ ਤੋਂ ਘੱਟ ਇਹਨਾਂ ਦਾ ਬਹੁਤ ਤਗੜਾ ਸ਼ੈੱਡ ਪਿਆ ਸੀ 23 ਤੇ ਚਲੋ ਇਹ ਤਾਂ ਖਰਾਬ ਹੋ ਗਿਆ ਸੀ 24 ਅਕੜ ਫੇਰ ਵਾਰ ਬਣਾਇਆ ਵਾ ਉਹ ਫੇਰ ਹੈ ਇਸ ਵਾਰ ਰੁੜ ਕੇ ਚੱਲ ਗਿਆ ਵਾ ਤੇ ਮਤਲਬ ਕਿਉਂ ਨਾ ਅੱਗੇ ਮਿਲਾਂ ਜ਼ਮੀਨ ਵੀ ਕੋਈ ਨਹੀਂ ਰਹਿਣੀ ਜਿਹੜੀ ਬਣਾ ਸਕੀ ਇੰਨੀ ਆਪਣੇ ਚ ਵੀ ਹਿੰਮਤ ਹੈ ਨਹੀਂ ਕਿ ਵਾਰੀ ਵਾਰੀ ਜ਼ਮੀਨਾਂ ਬਣਾ ਸਕੀ ਤੇ ਸਰਕਾਰ ਨੂੰ ਇਹ ਬੇਨਤੀ ਆ ਕਿ ਜਾਂ ਤੇ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ ਜਾਂ ਜਿੰਨੀ ਸਾਡੀ ਬੰਦੀ ਜ਼ਮੀਨਾਂ ਸਾਨੂੰ ਬਾਹਰ ਕਿਤੇ ਲੈ ਕੇ ਦਿੱਤੀ ਜਾਵੇ ਤਾਂ ਕਿ ਉਹ ਦਰਿਆ ਦਾ ਵਾਹ ਹਰ ਵਾਰ ਆਪ ਤਾਂ ਇਹਨਾਂ ਕੁਝ ਕਰ ਨਹੀਂ ਸਕਦੇ ਕਿੰਨੀ ਵਾਰ ਆਪ ਬਣਾ ਲਾਂਗੇ ਰੇਕ ਚੀਜ਼ ਤੇ ਫਿਰ ਇਤੋਂ ਗਾਂ ਤੁਹਾਨੂੰ ਪਤਾ ਖੁਦ ਕੁਛ ਹੈ ਰਹਿੰਦੇ ਕਿਸਾਨ ਕੋਲ ਫਿਰ ਲੋਕ ਜਾਂਦੇ ਐ ਕਰਦੇ ਐ ਨਾ ਕਰਦੇ ਚੁੱਕਿਆ ਹਣਾ ਇੱਥੇ ਦੱਸੋ ਬੰਦਾ ਕੀ ਕਰੇ ਇਹ ਸਰਕਾਰਾਂ ਦੀਆਂ ਗਲਤੀਆਂ ਕਰਨੇ ਸਭ ਕੁਝ ਹੋ ਰਿਹਾ ਵਾ ਉਹਨਾਂ ਦੀ ਬੇਨਤੀ ਆ ਜਾਂ ਸਾਨੂੰ ਜ਼ਮੀਨ ਵਾਰ ਦਿੱਤੀ ਜਾਵੇ ਜਾਂ ਨਹੀਂ ਸਾਨੂੰ ਬੰਦਾ ਮੁਆਵਜ਼ਾ ਸਾਰਾ ਦਿੱਤਾ ਜਾਵੇ ਤੇ ਜੋ ਵੀ ਸਾਡੇ ਸੰਦ ਵਗੈਰਾ ਰੋੜੇ ਆ ਜੇ ਤਾਂ ਉਹ ਦਿੱਤੇ ਜਾਣ ਤਾਂ ਬਹੁਤ ਵਧੀਆ ਗੱਲ ਏ ਜੇ ਉਹਨਾਂ ਦਾ ਵੀ ਕੁਝ ਹੋ ਸਕਦਾ ਵਾ ਤੇ ਹੱਲ ਕਰ ਦੇਣ ਕੋਈ ਐਨ ਆਰ ਆਈ ਵੀਰਾਂ ਨੂੰ ਕੀ ਬੇਨਤੀ ਐਨ ਆਰ ਆਈ ਵੀਰਾਂ ਨੂੰ ਇੰਨੀ ਬੇਨਤੀ ਹੈਗੀ ਆ ਕਿ ਜਿੰਨਾ ਵੀ ਤੁਹਾਡਾ ਸਹਿਯੋਗ ਹੋ ਸਕਦਾ ਵਾ ਤੁਸੀਂ ਕਰੋ ਜੇ ਤੁਹਾਡਾ ਇੱਥੇ ਕੋਈ ਰਿਸ਼ਤੇਦਾਰ ਵਗੈਰਾ ਕੋਈ ਹੈਗਾ ਵਾ ਉਹਨੂੰ ਸਾਡੇ ਕੋਲ ਭੇਜੋ ਹੀ ਦਿਖਾਵਾਂਗੇ ਹਰ ਇੱਕ ਚੀਜ਼ ਸਾਡੇ ਕੋਲ ਪ੍ਰੂਫ ਪਈ ਨੇ ਠੀਕ ਆ ਜੀ ਜਿਵੇਂ ਵੀ ਉਹਨਾਂ ਨੂੰ ਲੱਗਿਆ ਸਹੀ ਠੀਕ ਆ ਮਦਦ ਕਰ ਸਕਦੇ ਆ ਜਿੰਨੀ ਵੀ ਹੋ ਸਕੇ ਕਰ ਦੇ ਤੇ ਜੇਕਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਕੋਈ ਫਾਈ ਸਰ ਮੇਰਾ ਨੰਬਰ ਹੈ 98765 9298 ਇੱਕ ਹੋਰ ਨੰਬਰ ਹੈਗਾ ਵੀਰ ਦਾ 81436 8672 ਬਲੋ 81436 8672 ਸੋ ਹੁਣ ਦੇਖਣਾ ਹੋਵੇਗਾ ਕਿ ਹੜ ਦੀ ਮਾਰ ਹਟਾਏ ਇਸ ਪਰਿਵਾਰ ਦੀ ਆਖਿਰਕਾਰ ਕੌਣ ਬਾਫੜੇਗਾ ਕਿਉਂਕਿ ਜਿੱਥੇ ਇਸ ਪਰਿਵਾਰ ਨੇ ਇਹ ਦੁੱਖ ਚੱਲਿਆ ਉੱਥੇ ਹੀ ਹੁਣ ਇਸ ਪਰਿਵਾਰ ਦੇ ਵੱਲੋਂ ਸਹਾਇਤਾ ਦੀ ਅਪੀਲ ਵੀ ਕੀਤੀ ਗਈ ਹੈ